ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਨਾਲ ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਜਿਉਂਦ ਤੋਂ ਆਪਾਂ ਫੇਰ ਕਵਰ ਕਰਨ ਲੱਗੇ ਹਾਂ ਜੀ। ਇੱਕ ਤੁਹਾਨੂੰ ਚੰਗੇ ਦੁੱਧ ਰਿਕਾਰਡ ਵਾਲੀ ਅੱਜ ਮੱਝ ਦਿਖਾਵਾਂਗੇ, ਕਿਹੜਾ ਸੂਆ ਬਾਈ ਜੀ ਤੋਂ ਪੁੱਛਾਂਗੇ, ਕਦੋਂ ਸੂਈ ਆ ਉਹ ਵੀ ਪੁੱਛਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬੂਟੇ।
ਹੋਰ ਕਿਵੇਂ, ਠੀਕ ਹੋ ਜੀ?
ਵਧੀਆ ਬਾਈ।
ਪਹਿਲਾਂ ਤਾਂ ਨੰਬਰ ਬੋਲ ਦਈਏ ਜੀ।
76965 02925 ਬਾਈ। ਪਿੰਡ ਜਿਉਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ, 9 ਕਿਲੋਮੀਟਰ ਰਾਮਪੁਰਾ ਸ਼ਹਿਰ ਰਹਿ ਜਾਂਦਾ, 7 ਕਿਲੋਮੀਟਰ ਤਪਾ ਸ਼ਹਿਰ ਹੈ।
ਪਿੰਡ ਆਪਣਾ?
ਨੇੜੇ ਦੇ ਪਿੰਡ ਬੱਲੋ ਬਜਾਲਾ ਤੇ ਕੜੇਲਾ ਕੜੇਲੀ।
ਤਪਾ ਸ਼ਹਿਰ। ਓਕੇ ਜੀ, ਚੰਗਾ ਚੱਲੀ ਜਾਂਦਾ ਫਿਰ ਕੰਮ ਕਾਰ?
ਕੰਮ ਬਾਈ ਤੈਨੂੰ ਪਤਾ ਹੀ ਹੈ, ਕੱਲ ਝੋਟੀ ਪਾਈ ਸੀ 20 ਮਿੰਟਾਂ ਸੇਲ ਹੋ ਗਈ।
ਓਕੇ,
ਹਾਂ, ਆਪਣਾ ਮੁੱਲ ਜਾਇਜ਼ ਹੁੰਦਾ, ਪਸ਼ੂ ਚੰਗਾ ਹੁੰਦਾ, ਸਾਫ ਸੁਥਰਾ ਹੁੰਦਾ।
ਚੰਗਾ ਰਿਸਪੌਂਸ ਰਿਹਾ ਫਿਰ?
ਆ ਕੱਲ ਬਾਈ ਤੈਨੂੰ ਦੱਸੀ ਨਾ, ਹਜੇ ਫੋਨ ਆਈ ਜਾਂਦੇ ਆ ਆਪਣੇ ਘਰੇ। ਉਹ ਬੰਦਿਆਂ ਨੂੰ ਤਿੰਨ ਥਾਂ ਨਫਾ ਵੀ ਕਹਾਂ ਝੋਟੀ ਵੇਚੀ।
ਕੱਟੀ ਵੀ ਚੰਗੀ ਸੀ।
ਕੱਟੀ ਵੀ ਚੰਗੀ ਸੀ।
ਓਕੇ, ਚੰਗੇ ਪਸ਼ੂ ਦਾ ਗਾਹਕ ਹਰੇਕ ਆ ਹਨਾ।
ਹਾਂ, ਆਪਾਂ ਬਈ ਜਾਨਵਰ ਹੀ ਚੰਗਾ ਲੈਨੇ, ਦੁੱਧ ਵਾਲਾ ਲੈਨੇ ਆ।
ਓਕੇ ਜੀ, ਤੇ ਇੱਕ ਤੁਹਾਡਾ ਰੇਟ ਬਹੁਤ ਨਾਰਮਲ, ਫਿਰ ਮਾਰਜਨ ਥੋੜਾ ਰੱਖਿਆ ਹੁੰਦਾ ਨਾ।
ਰੇਟ ਜਮਾ ਜਾਇਜ਼ ਹੁੰਦਾ ਬਾਈ ਆਪਣਾ, 2000 ਦਾ ਰੱਖਦੇ ਆ ਬਾਈ।
ਓਕੇ ਜੀ, ਓਕੇ, ਚੱਲ ਦਿਹਾੜੀ ਬਣ ਜਾਂਦੀ ਹੈ।
ਹਾਂ,
ਤੇ ਅੱਜ ਵੀਰ ਫਿਰ ਇੱਕ ਦਿਖਾਉਣੀ ਹੈ?
ਇੱਕ ਦਿਖਾਉਣੀ ਆ ਬਾਈ, ਇਹਨੂੰ 4 ਦਿਨ ਹੋ ਗਏ ਬੂਟੇ ਸੂਈ ਨੂੰ, ਤੇ ਲੇਵਾ ਦਿਖਾ ਦੇ ਬਾਈ, ਅਮਰੀਕਨ ਗਾਂ ਵਾਲਾ ਕੰਮ ਹੀ ਆ।
ਓਕੇ ਜੀ, ਓਕੇ ਜੀ। ਤੇ ਮਗਰ ਕੀ ਆ ਗਿਆ ਬਾਈ?
ਮਗਰ ਆ ਗਿਆ ਕੱਟਾ ਬਾਈ। ਦੁੱਧ ਹੁਣ 11 ਕਿਲੋ ਆ ਬਾਈ।
ਤੇ ਦੁੱਧ ਫਿਰ ਦੁੱਧ ਚੰਗੇ ਵਾਲੀ ਆ ਹਨਾ?
ਹਾਂ, ਦੁੱਧ ਦੇਊਗੀ ਬਾਈ 14 ਕਿਲੋ। ਮੈਂ
14 ਕਿਲੋ ਦੁੱਧ ਦੇ ਸਕਦੀ ਆ, ਦੇਖੋ ਜੀ। ਤੇ ਹੁਣ ਇਸ ਟਾਈਮ
11 ਕਿਲੋ ਬਾਈ, ਜਿਹੜਾ ਮਰਜੀ ਬੰਦਾ ਦੋ ਡੰਗ ਤਿੰਨ ਡੰਗ ਚੋ ਕੇ ਲੈ ਜੀ।
ਖੋਲੋ ਜੀ, ਤੋਰਾ ਕਰਾ ਕੇ ਚੈੱਕ ਇਹਦਾ। ਬਾਕੀ ਦਾ ਸਾਈਜ਼ ਕਰਨੀ ਉਹਨਾਂ ਚੈੱਕ, ਸਿੰਗ ਥੱਲੇ ਦੀ ਇੱਕ ਨੰਬਰ ਆ।
ਹਾਂ, ਬਸ ਬਾਈ ਬੋਲੀ ਪੋਲੀ ਆ, ਗਾਈਆਂ ਨਾਲ ਦੀ ਚਵਾਈ ਆ ਝੋਟੀ।
ਤੇ ਧਾਰ ਧੂਰ ਨਰਮ ਬਾਈ? ਓਕੇ ਜੀ, ਆ ਦੇਖੋ ਸੂਆ ਫਿਰ ਤੀਜਾ ਸੂਈ ਵੀ ਬਾਈ?
ਸੂਆ ਤੀਜਾ ਬਾਈ ਰੇ ਨਾਲ।
ਓਕੇ ਜੀ, ਤੀਜਾ ਸੂਆ ਰੀਜਨਲ ਬਾਈ ਦਾ ਕਹਿਣਾ।
ਕਹਿਣ ਤੋਂ ਦੂਜਾ ਕਹੇ ਤਾਂ ਵੀ ਨਹੀਂ ਕੋਈ ਉਹ ਕਹਿੰਦਾ।
ਇਹ ਗੱਲ ਜਮਾ ਜਾਇਜ਼ ਆ। ਤੀਜਾ ਸੂਆ ਮੋੜ ਲਿਓ ਜੀ ਰੀਜਨਲ। ਥਣ ਭਾਂਡੇ ਦੀ ਪੂਰੀ ਸਾਫ। ਸੁਬਾਹ ਦੇ ਟਾਈਮ ਆਪਾਂ ਵੀਡੀਓ ਬਣਾ ਰਹੇ ਆ। ਆਹ ਦੇਖੋ ਜੀ, ਦੁੱਧ ਨੇ ਵਾਕਈ ਕੱਢਣਾ। ਰੇਟ ਡਿਟੇਲ ਸਾਰਾ ਕੁਝ ਵੀਡੀਓ ਦੇ ਵਿੱਚ ਹੋਊਗਾ, ਐਂਡ ਤਾਈਂ ਸਾਰੀ ਵੀਡੀਓ ਦੇਖ ਲਿਓ, ਫੇਰ ਬਾਈਆਂ ਨੂੰ ਤੁਸੀਂ ਲਾਉਣਾ ਜੀ ਫੋਨ। ਤਸੱਲੀ ਨਾਲ ਤੁਸੀਂ ਪਸ਼ੂ ਖਰੀਦਣਾ ਆਪਦੀ ਨਾਲ।
ਮੁੱਲ ਦਾ ਬੂਟੇ ਜਮਾਂ ਹੀ ਜਾਇਜ਼ ਹੋਊ ਅੱਜ ਵੀ ਆਪਣਾ।
ਓਕੇ ਜੀ, ਤਾਂ ਹੀ ਫਿਰ ਪਸ਼ੂ ਬਾਈ ਜੇ ਨਾਲ ਦੀ ਨਾਲ ਸੇਲ ਹੋ ਜਾਂਦੇ ਹਨ।
ਹਾਂ ਹਾਂ, ਲੇਵਾ ਦਿਖਾ ਦੇ, ਦੇਖ ਝੋਟੀ ਦਾ ਕਿਵੇਂ ਲਾਈ ਫਿਰਦੀ ਆ।
ਓਕੇ ਜੀ, ਤੇ ਧਾਰਾਂ ਧੁਰਾਂ ਦੀ ਬਾਈ ਫਿਰ ਇੱਕ ਨੰਬਰ ਆ।
ਧਾਰਾਂ ਦੀ ਇੱਕ ਨੰਬਰ ਬਾਈ, ਭੂਰ ਨਹੀਂ, ਛਿੱਟਾ ਨਹੀਂ, ਕੋਈ ਗੰਢ ਨਹੀਂ, ਨਾੜ ਨਹੀਂ।
ਓਕੇ, ਤੇ ਮੁੱਲ ਫਿਰ ਕੀ ਆ ਗਿਆ ਇਹਦਾ ਜਾਇਜ਼?
ਹਾਂ, ਇੱਕ ਦਸ ਚੋਂ ਮਾਨਤਾਨ ਹੋ ਜੂ।
1,10,000 ਚੋਂ ਮਾਨਤਾਨ ਹੋ ਜਾਣਾ। ਚੰਗੀ ਤੁਹਾਨੂੰ ਕਵਰ ਕਰਕੇ ਦਿੱਤੀ ਹੈ। ਤੇ ਕਿੰਨਾ ਕੁ ਹਾਈਐਸਟ ਬਾਈ ਦੁੱਧ ਕੱਢ ਦੂ?
ਦੁੱਧ ਦੇ ਦੂ 14 ਕਿਲੋ ਬੂਟੇ।
14 ਕਿਲੋ ਦੁੱਧ ਇਹਨੇ ਕੱਢ ਦੇਣਾ, ਕੋਈ ਸ਼ੱਕ ਵਾਲੀ ਗੱਲ ਨਹੀਂ ਯਾਰ।
ਹਾਂ, ਹਜੇ ਬਾਈ ਕੜਕੁੜ ਚੱਲਣਾ, ਦਿਨ ਤਾਂ ਚੌਥਾ ਹਜੇ।
ਕੱਦ ਕਾਠ ਆਹ ਦੇਖੋ ਬੱਚਾ ਜਮਾ ਕੱਚਾ ਤੇ ਥਣ ਵੇਖੋ, ਪਰ ਧਾਰ ਧੂਰ ਵਰਦੀ ਐ ਮੋਟੀ।
ਮੈਂ ਕਿਹਾ ਬਾਈ ਇੰਨੀ ਇੰਨੀ ਮੋਟੀ ਆ ਚੀਜੀ ਜਿੰਨੀ ਜਿੰਨੀ।
ਤੇ ਹੋ ਜੂ ਬਾਈ ਨਰਮ 1.10 ਚੋਂ
ਬਾ ਮਾਨਦਾਨ ਕਰਦੇ ਆ ਬੂਟੇ ਬਾਹਲਾ ਦਾ ਤੈਨੂੰ ਪਤਾ ਮੁੱਲ ਹੀ ਨਹੀਂ ਕਰਿਆ ਆਪਾਂ ਝੋਟੀ ਦਾ।
ਬੰਨੀ ਹੈ ਤਾਂ ਲਿਆ ਕੇ ਚੱਲ ਜਿੰਨਾ ਕੁ।
ਹਾਂ ਹਾਂ ਹਾਂ।
ਓਕੇ ਜੀ, 1,10,000 ਰੁਪਏ ਚ ਤੁਹਾਡਾ ਮਾਨਤਾਨ ਹੋ ਜਾਣਾ। ਪਿੰਡ ਜਿਉਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ। ਇੱਕ ਝੋਟੀ ਸੀ, ਇੱਕ ਤੁਹਾਨੂੰ ਦਿਖਾਤੀ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ।